ਅ, ਬਾਬਾ ਮਾਨ ਸਿੰਘ ਜੀ ਦੀ ਛਾਉਣੀ ਦੇ ਵਿੱਚ ਆਪਾਂ ਆਏ ਹੋਏ ਆ ਤੇ ਆਪਾਂ ਅੱਜ ਬਹੁਤ ਇੱਕ ਅ, ਜ਼ਰੂਰੀ ਮਸਲੇ ਦੇ ਉੱਪਰ ਆਪਾਂ ਇੱਕ ਅ, ਗੱਲ ਕਰਨੀ ਆ। ਉਹ ਮਸਲਾ ਵੀ ਏਡਾ ਕੋਈ ਖਾਸ ਹੈ ਨਹੀਂਗਾ, ਲੋਕਾਂ ਦੇ ਨਾ ਮਨਾਂ ਦੇ ਵਿੱਚ ਹੀ ਇਹ ਮਸਲਾ ਬਣਿਆ ਹੋਇਆ। ਤੇ ਅ, ਜਦੋਂ ਜਦੋਂ ਵੀ ਨਾ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਆਉਂਦੇ ਆ ਤੇ ਉਹਦੇ ਵਿੱਚ ਇੱਕ ਗੱਲ ਸ਼ੁਰੂ ਹੋ ਜਾਂਦੀ ਆ ਬਈ ਭਗਤ ਕਹੀਏ ਜਾਂ ਗੁਰੂ ਕਹੀਏ, ਵੀ ਇੱਕ ਤਰੀਕ ਨੂੰ ਪ੍ਰਕਾਸ਼ ਦਿਹਾੜਾ ਵਾ ਤੇ ਉਹਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਇਹ ਚਰਚਾ ਹੋ ਰਹੀਆਂ ਵਾ। ਤੇ ਆਪਾਂ ਮਹਾਂਪੁਰਖਾਂ ਤੋਂ ਇਹ ਪੁੱਛਦੇ ਆ ਵੀ ਅ, ਇਹਨਾਂ ਦੇ ਕੀ ਵਿਚਾਰ ਨੇ, ਭਗਤ ਕਿ ਜਾਂ ਗੁਰੂ? ਮਹਾਰਾਜ ਜੀ, ਖੋਲ ਕੇ ਦੱਸੋ ਜਰਾ ਬਾਬਾ।
ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਇੱਕ ਇਹ ਆਪਸੀ ਵਿਚਾਰਧਾਰਾ ਆ ਸਾਡੀ ਵੀ ਅਸੀਂ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਤੇ ਗੁਰੂ ਨਾਨਕ ਪਾਤਸ਼ਾਹ ਦੇ ਵਿੱਚ ਅਸੀਂ ਪਹਿਲੀ ਗੱਲ ਤਾਂ ਫਰਕ ਸਮਝਦੇ ਨਹੀਂ ਹੈਗੇ।
ਅਕਾਲ।
ਸਾਡੇ ਵਾਸਤੇ ਇਹ ਇੱਕ ਸਰੂਪ ਨੇ। ਕਿਉਂ ਨੇ? ਕਿਉਂਕਿ ਅਸੀਂ ਸਾਰੇ ਗ੍ਰੰਥਾਂ ਨੂੰ ਮਿਲਾ ਕੇ, ਸਾਰਿਆਂ ਦੀ ਬਾਣੀ ਨੂੰ ਦਰਜ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨੂੰ ਗੱਦੀ ਬਖਸ਼ੀ ਗਈ ਸੀ। ਇਹਨਾਂ ਦੇ ਵਿੱਚ ਸਾਰਿਆਂ ਦੀ ਬਾਣੀ ਦਰਜ ਨੇ। ਬਾਣੀ ਦਰਜ ਕਰਕੇ ਇੱਕ ਨਾਮ ਦਿੱਤਾ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਬਿਲਕੁਲ।
ਤੇ ਆਪਣਾ ਸ਼ਬਦ ਵੀ ਇਹੀ ਏ, ਇੱਕ ਓੰਕਾਰ। ਬਾਣੀ ਦੇ ਵਿੱਚ ਤਾਂ ਸਾਨੂੰ ਸਾਰਾ ਕੁਝ ਹੀ ਸਿੱਖ ਮੱਤ ਦਿੱਤੀ ਹੋਈ ਹੋਈ ਆ। ਏਕ ਪਿਤਾ ਏਕਸ ਕੇ ਹਮ ਬਾਰਿਕ, ਮਾਨਸ ਕੀ ਜਾਤ ਸਭੇ ਏਕੇ ਹੀ ਪਹਿਚਾਨਬੋ।
ਪਹਿਚਾਨ।
ਜਿਹੜੇ ਲੋਕਾਂ ਦੇ ਜਿਨ੍ਹਾਂ ਦਾ ਜੀ ਕਰਦਾ ਉਹ ਚਾਹੇ ਗੁਰੂ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਕਹਿਣ, ਚਾਹੇ ਭਗਤ ਰਵਿਦਾਸ ਮਹਾਰਾਜ ਕਹਿਣ, ਸਾਡੇ ਵੀ ਬੜੇ ਸੱਜਣ ਨੇ ਜਿਹੜੇ ਇਹਨਾਂ ਦੀਆਂ ਜਥੇਬੰਦੀਆਂ ਚਲਾਉਂਦੇ ਨੇ ਜਾਂ ਉਹ ਗੱਲ ਵੀ ਕਰਦੇ ਨੇ ਸੋਸ਼ਲ ਮੀਡੀਆ ਤੇ, ਪਰ ਅਸੀਂ ਸਾਰਿਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਾਡੇ ਮਨਾਂ ਦੇ ਵਿੱਚ, ਉਹਨਾਂ ਦੇ ਮਨਾਂ 'ਚ ਹੋ ਸਕਦੀ ਹੈ ਵੀ ਉਹਨਾਂ ਦੀ ਵਿਚਾਰਧਾਰਾ ਅਲੱਗ ਹੋਵੇ, ਪਰ ਸਾਡੇ ਵਾਸਤੇ ਤਾਂ ਇਹ ਅਲੱਗ-ਅਲੱਗ ਸਰੂਪ ਦੇ ਵਿੱਚ ਸਮੇਂ ਦੇ ਅਨੁਸਾਰ ਪਰਮਾਤਮਾ ਇਹਨਾਂ ਦੇ ਵਿੱਚ ਵਾਸ ਕਰਕੇ ਸਾਨੂੰ ਸਮਝਾਣਾ ਕੀਤਾ ਆ।
ਬਿਲਕੁਲ ਜੀ।
ਉਹਨਾਂ ਨੇ ਆਪਣੀ ਬਾਣੀ ਦੇ ਜ਼ਰੀਏ, ਆਪਣੇ ਪ੍ਰਵਚਨਾਂ ਦੇ ਜ਼ਰੀਏ ਸਾਰੀਆਂ ਸੰਗਤਾਂ ਦਾ ਜਾਂ ਸ੍ਰਿਸ਼ਟੀ ਦਾ ਪਾਰ ਉਤਾਰਾ ਕੀਤਾ ਹੋਇਆ ਆ। ਤੇ ਇਦਾਂ ਦੀਆਂ ਲੜਾਈਆਂ ਨੂੰ ਆਪਾਂ ਸੋਸ਼ਲ ਮੀਡੀਆ ਤੇ ਪਾਈਏ, ਉਹ ਵੈਸੇ ਤਾਂ ਇੱਕ ਗੱਲ ਚੰਗੀ ਨਹੀਂ, ਪਰ ਅੱਜ ਤੱਕ ਮੈਂ ਕਦੀ ਜਿਹੜੇ ਇਹਨਾਂ ਦੇ ਮਹਾਂਪੁਰਖ ਨੇ ਆਪਣੇ ਲਾਗੇ ਇੱਥੇ ਦੁਆਬੇ ਦੇ ਵਿੱਚ ਬਹੁਤ ਇਦਾਂ ਦੇ ਡੇਰੇ ਨੇ,
ਬਿਲਕੁਲ ਜੀ,
ਉਹਨਾਂ ਨੂੰ ਕਦੀ ਆਪਸੀ ਜਥੇਬੰਦੀਆਂ ਦੇ ਨਾਲ ਵਿਚਾਰ ਮਤਭੇਦ ਕਰਦੇ ਨਹੀਂ ਮੈਂ ਵੇਖਿਆ। ਚਾਹੇ ਉਹ ਬਾਬੇ ਨਿਰਮਲ ਜੌੜਿਆਂ ਵਾਲੇ ਹੋਣ ਨਿਰਮਲੇ, ਚਾਹੇ ਆਪਣੇ ਡੇਰਾ ਸੱਚਖੰਡ ਬੱਲਾਂ ਹੋਵੇ, ਉਹ ਤਾਂ ਇੱਕ ਸੰਤ ਰੂਪ 'ਚ ਨੇ।
ਵਾਹ ਜੀ ਵਾਹ, ਬਿਲਕੁਲ ਬਿਲਕੁਲ।
ਸੰਤ ਕਿਹੜੇ ਨੇ? ਜਿਹੜੇ ਦੁਨਿਆਵੀ ਚੀਜ਼ਾਂ ਤੋਂ ਉੱਠ ਕੇ ਸਿਰਫ ਇੱਕ ਪਰਮਾਤਮਾ ਦਾ ਨਾਮ ਹੀ ਜਪ ਰਹੇ ਆ।
ਬਿਲਕੁਲ ਬਿਲਕੁਲ।
ਜਿਨ੍ਹਾਂ ਦਾ ਉਹ ਨਾਮ ਉਚਾਰ ਰਹੇ ਆ। ਹਰ ਬੰਦੇ ਨੂੰ ਇਹਨਾਂ ਨੂੰ ਲੱਗਦਾ ਆ ਵੀ ਸ਼ਾਇਦ ਸਾਡੇ ਕੁਝ ਵੀਰਾਂ ਨੂੰ ਇਦਾਂ ਲੱਗਦਾ ਆ ਵੀ ਸ਼ਾਇਦ ਉਹਨਾਂ ਦੇ ਸਤਿਕਾਰ ਘੱਟ ਵਾਸਤੇ ਇਹ ਕਈ ਵੀ ਰੂਪ ਨੇ।
ਨੇ ਇੱਕ ਹੀ ਇੱਕ ਹੀ ਸਰੂਪ, ਬਿਲਕੁਲ।
ਕਹਿੰਦੇ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਤੇ ਉਹਨਾਂ ਨੇ ਧੀਰ ਮੱਲੀਆਂ ਕੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੰਗਾਏ ਕਰਤਾਰਪੁਰ ਸਾਹਿਬ ਤੋਂ, ਤੇ ਜਿਹੜੇ ਸਿੱਖ ਲੈਣ ਆਏ ਉਹਨਾਂ ਨੂੰ ਇਹਨਾਂ ਨੇ ਇਹ ਜਵਾਬ ਦਿੱਤਾ ਸੀ ਵੀ ਬਾਬਾ ਜੀ ਜੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਬਾਬਾ ਜੀ ਉਹ ਆਪ ਉਚਾਰ ਲੈਣ, ਆਪ ਹੀ ਲਿਖ ਲੈਣ।
ਮੰਗਾਏ ਸੀ, ਬਿਲਕੁਲ ਬਿਲਕੁਲ ਬਿਲਕੁਲ। ਆ ਬਿਲਕੁਲ ਆਪ ਲਿਖ ਲੈਣਾ।
ਤੇ ਮਹਾਰਾਜ ਨੇ ਉਦੋਂ ਅਰਦਾਸ ਬੇਨਤੀ ਅਕਾਲ ਪੁਰਖ ਨੂੰ ਲਾਈ, ਸੱਚੇ ਪਾਤਸ਼ਾਹ ਨੂੰ। ਕਹਿੰਦੇ ਵੀ ਦੱਸਦੇ ਆ ਵੀ ਉਦੋਂ ਇਹ ਸਾਰੇ ਸਰੂਪ ਆਪ ਮਹਾਰਾਜ ਦੇ ਸਨਮੁਖ ਪੇਸ਼ ਹੋਏ ਤੇ ਇਹਨਾਂ ਨੇ ਆਪ ਆਪਣੀ ਬਾਣੀ ਦਰਜ ਕਰਾਈ।
ਵਾਹ ਜੀ।
ਜਦ ਉਹਨਾਂ ਨੇ ਨਹੀਂ ਸਾਡੇ ਵਿੱਚ ਵਿਤਕਰਾ ਪਾਇਆ ਤੇ ਅੱਜ ਆਪਣੇ ਕੁਝ ਵੀਰ ਕਿੱਦਾਂ ਕਰ ਰਹੇ ਆ ਸਾਨੂੰ ਨਹੀਂ ਪਤਾ ਇਹਦੇ ਪਿੱਛੇ ਕੀ ਮਨਸਾ ਆ ਜਾਂ ਕੀ ਨਹੀਂ। ਹਾਂ, ਅਸੀਂ ਆਪਣੇ ਤੌਰ ਦੇ ਉੱਪਰ ਆਪਣੀ ਛਾਉਣੀ ਦੇ ਵਿੱਚ ਮਹਾਰਾਜ ਦਾ ਪ੍ਰੋਗਰਾਮ ਰੱਖਿਆ ਆ, ਜਿਹੜਾ ਮਰਜ਼ੀ ਵੀਰ ਆਵੇ, ਜਿਹੜਾ ਮਰਜ਼ੀ ਭੈਣ ਆਵੇ, ਅਸੀਂ ਤਾਂ ਆਪਣੀ ਛਾਉਣੀ ਦੇ ਵਿੱਚ ਸਾਰਿਆਂ ਦੀ ਫੋਟੋ ਲਾਈ ਹੋਈ ਏ। ਵਾਲਮੀਕ ਮਹਾਰਾਜ ਦੀ ਵੀ ਲਾਈ ਹੋਈ ਏ, ਗੁਰੂ ਨਾਨਕ ਪਾਤਸ਼ਾਹ ਦੀ ਵੀ ਲਾਈ ਹੋਈ ਏ, ਭਗਤ ਰਵਿਦਾਸ ਮਹਾਰਾਜ ਦੀ ਵੀ ਲਾਈ ਹੋਈ ਏ। ਤੇ ਉਹਦੇ ਉੱਪਰ ਇੱਕ ਚੀਜ਼ ਲਿਖੀ ਹੋਈ ਆ ਵੀ ਮਾਨਸ ਕੀ ਜਾਤ ਸਭੇ ਏਕੇ ਹੀ ਪਹਿਚਾਨਵੋ। ਤੇ ਜਦੋਂ ਆਪਣੇ ਰਵਿਦਾਸ ਮਹਾਰਾਜ ਜੀ ਦਾ ਵੇਲਾ ਸੀ ਉਦੋਂ ਵੀ ਊਚ ਨੀਚ ਦੀ ਗੱਲ ਬਹੁਤ ਚੱਲਦੀ ਸੀ,
ਬਹੁਤ ਜ਼ਿਆਦਾ ਸੀਗੀ। ਹਾਂਜੀ।
ਪਰ ਹੁਣ ਤਾਂ ਆਪਾਂ ਪੜ੍ਹੀ ਲਿਖੀ ਦੁਨੀਆ ਦੇ ਵਿੱਚ ਆ, ਸਾਰਿਆਂ ਨੂੰ ਹੱਕ ਵੀ ਬਰੋਬਰ ਦੇ ਨੇ। ਹਾਂ,
ਤੇ ਆਪਾਂ ਇੱਥੇ ਛਾਉਣੀ ਚ ਕਦੋਂ ਮਨਾ ਰਹੇ ਹਾਂ ਜੀ?
ਜਿੱਦਣ ਮਹਾਰਾਜ ਦਾ ਦਿਨ ਆ, ਇੱਕ ਤਰੀਕ ਨੂੰ।
ਇੱਕ ਤਰੀਕ ਨੂੰ ਲੰਗਰ ਪ੍ਰਸ਼ਾਦੇ ਚੱਲਣਗੇ ਫਿਰ?
ਹਾਂਜੀ ਹਾਂਜੀ ਬਾਬਾ ਜੀ, ਜੋ ਮਹਾਰਾਜ ਸਤਿਗੁਰ ਕਰਾ ਦੇਣਗੇ, ਜਿਨ੍ਹਾਂ ਦਾ ਦੇਣੇ ਆ ਉਹ ਆਪ ਹੀ ਕਰਨ ਵਾਲੇ ਆ ਸਭ ਕੁਝ।
ਚੱਲੂਗਾ ਸਤਿਗੁਰੂ। ਆਪਾਂ ਜਿੱਥੇ ਬੈਠੇ ਆ ਇੱਥੇ ਇੱਕ ਤਰੀਕ ਨੂੰ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਵਾ ਤੇ ਦੀਵਾਨ ਵੀ ਸਜਣਗੇ ਤੇ ਨਾਲ ਨਾਲ ਨਾ ਲੰਗਰ ਪ੍ਰਸ਼ਾਦਾ ਵੀ ਚੱਲੂਗਾ। ਬਈ ਹਰੇਕ ਜਣੇ ਨੂੰ ਇਹੋ ਸੱਦਾ ਵਾ ਵੀ ਜਿਹੜੇ ਜਿਹੜੇ ਵੀ ਲਾਗੇ ਲਾਗੇ ਆ ਸਕਦੇ ਆ, ਜ਼ਰੂਰ ਦਰਸ਼ਨ ਦਿਦਾਰੇ ਦੇਣ ਜੀ। ਤੇ ਆਪਾਂ ਵਧਾਈ ਦੇ ਦਈਏ ਇੱਕ ਵਾਰੀ।
ਹਾਂਜੀ, ਸਾਰਿਆਂ ਨੂੰ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ।
ਵਧਾਈਆਂ ਹੋਣ ਜੀ।
ਜਿੱਥੇ ਸਾਡੀ ਫੌਜਾਂ ਦੀ ਲੋੜ ਪੈਂਦੀ ਏ, ਅਸੀਂ ਤੁਹਾਡੇ ਨਾਲ ਆ।
ਬਿਲਕੁਲ।
ਸਾਡੇ ਵਾਸਤੇ ਮੈਂ ਇੱਕੋ ਹੀ ਗੱਲ ਬਾਰ-ਬਾਰ ਕਹੂੰਗਾ, ਇਸ ਗੱਲ ਨੂੰ ਇਸ਼ੂ ਨਾ ਬਣਾਇਆ ਜਾਵੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਦਰਜ ਆ। ਕਰਕੇ ਬਾਬਾ ਜੀ, ਜਿਹੜੇ ਭਰਾ ਸਾਡੇ ਕਮੈਂਟ ਕਰਦੇ ਨੇ ਜਾਂ ਮੰਦਾ ਚੰਗਾ ਬੋਲਦੇ ਨੇ, ਬਾਬਾ ਜੀ ਸਾਡੀਆਂ ਭਾਵਨਾਵਾਂ ਨਾਲ ਉਹ ਸਮਝਣ, ਸਾਡੀ ਜਗ੍ਹਾ ਆ ਕੇ ਸੋਚਣ ਵੀ ਸਾਡਾ ਹਿਰਦੇ ਦੁਖਦਾ ਆ ਇਹਨਾਂ ਗੱਲਾਂ ਤੋਂ।
ਬਿਲਕੁਲ। ਇਹਨਾਂ ਗੱਲਾਂ।
ਇਹ ਇਕੱਲੇ ਇੱਕ ਕਮਿਊਨਿਟੀ ਦੇ ਨਹੀਂ ਹੈਗੇ। ਉਹਨਾਂ ਨੇ ਇਹ ਗੱਲ ਨਹੀਂ ਕਹੀ ਵੀ ਮੈਂ ਸਿਰਫ ਇੱਕ ਦਾ ਆ, ਸਾਡੇ ਤਾਂ ਉਹ ਸਾਰਿਆਂ ਦੇ ਸਾਂਝੇ ਨੇ।
ਬਿਲਕੁਲ। ਤੇ ਵਾਹਿਗੁਰੂ ਜੀ, ਹਰੀਆਂ ਬੇਲਾਂ ਤੋਂ ਸਾਡੇ ਨਾਲ ਸਤਿਗੁਰਾਂ ਦੀ ਸੇਵਾ ਦੇ ਵਿੱਚ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਸਾਬੀ ਵੀਰ ਜੀ ਵੀ ਆਏ ਨੇ।
ਹਾਂ,
ਸਾਬੀ ਵੀਰ ਜੀ, ਤੁਸੀਂ ਵੀ ਆਪਣਾ ਜਿਹੜਾ ਵਿਚਾਰ ਦਿਓ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਫਤਿਹ।
ਇਹ ਜਿਹੜਾ ਵਿਚਾਰ ਚੱਲੀ ਆ, ਜਿਹੜਾ ਵਾਦ ਵਿਵਾਦ ਚੱਲਦਾ ਆ ਵੀ ਗੁਰੂ ਤੇ ਭਗਤ ਵੀ ਸਾਡਾ ਸਤਿਕਾਰ ਮਹਾਰਾਜ ਦਾ ਘਟਦਾ ਆ, ਨਹੀਂ, ਇੱਦਾਂ ਨਹੀਂ ਆ ਕੁਛ ਵੀ। ਜਿਹੜੀ ਗੁਰਬਾਣੀ ਇਸ ਗੱਲ ਦੀ ਹਾਮੀ ਭਰਦੀ ਆ। ਗੁਰਬਾਣੀ ਦੇ ਵਿੱਚ ਲਿਖਿਆ, ਹਰ ਹਰ ਜਨ ਦੋਇ ਏਕ ਹੈ, ਬਿਬ
ਵਾਹ ਵਾਹ।
ਬਿਬ ਵਿਚਾਰ ਕੁਛ ਨਾਹੀ,
ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ,
ਨਹੀਂ। ਹੂੰ।
ਜਲ ਹੀ ਬਿਖਰ।
ਜਲ ਹੀ ਬਿਖੇ ਸਮਾਏ।
ਬਿਲਕੁਲ ਇੱਕ ਹੀ ਹੈ।
ਕਿਸੇ ਕੋਲ ਇੱਕ ਲੀਟਰ ਦਾ ਭਾਂਡਾ ਹੋ ਸਕਦਾ, ਕਿਸੇ ਕੋਲ ਪੰਜ ਲੀਟਰ ਦਾ ਭਾਂਡਾ ਹੋ ਸਕਦਾ। ਇਹ ਡਿਪੈਂਡ ਕਰਦੇ ਸਾਡੇ ਮਨਾਂ ਵਾਲੇ ਭਾਂਡੇ 'ਤੇ ਵੀ ਸਾਡਾ ਮਨ ਉਹਨਾਂ ਨੂੰ ਕਿੰਨਾ ਕੁ ਸਤਿਕਾਰ ਤੁਸੀਂ ਚਾਹੁੰਦੇ ਆ।
ਹੂੰ।
ਉਹ ਸਾਡਾ ਭਾਂਡਾ ਵੱਡਾ ਹੋਣਾ ਚਾਹੀਦਾ, ਉਹ ਤਾਂ ਵੱਡੇ ਹੀ ਆ। ਉਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦੇਖੋ ਬਾਣੀ ਦਰਜ ਆ, ਜਿੱਥੇ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀਸ ਝੁਕਾਉਂਦੇ ਆ, ਉੱਥੇ ਸਮੁੱਚੀ ਬਾਣੀ ਜਿਨ੍ਹਾਂ ਨੇ ਲਿਖੀ ਆ ਉਹਨਾਂ ਨੂੰ ਵੀ ਸਾਡਾ ਸਿਰ ਝੁਕਦਾ।
ਸਾਰਿਆਂ ਨੂੰ ਝੁਕਾਉਂਦੇ ਆ। ਬਿਲਕੁਲ।
ਉੱਥੇ ਦੇਖੋ ਇਸੇ ਗੱਲਾਂ ਕਰਕੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਤਾ ਗੱਦੀ ਬਖਸ਼ੀ ਸੀ, ਇਸੇ ਗੱਲਾਂ ਕਰਕੇ ਕਿ ਕੱਲ੍ਹ ਨੂੰ ਕਿਤੇ ਇਹ ਗੱਲ ਨਾ ਹੋ ਜੇ ਉਹ ਕਹਿਣ ਸਾਡਾ ਗੁਰੂ, ਉਹ ਕਹਿਣ ਸਾਡਾ ਗੁਰੂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮੁੱਚੇ ਨੂੰ ਗੁਰਤਾ ਗੱਦੀ ਮਹਾਰਾਜ ਨੇ ਕਿਹਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ।
ਤਬੇ ਚਲਾਇਓ ਪੰਥ ਸਭ
ਉਹਨਾਂ ਨੇ ਇਹ ਨਹੀਂ ਕਿਹਾ ਸੀਗਾ ਵੀ ਕਿਸੇ ਇੱਕ ਨੂੰ, ਕਿਸੇ ਇੱਕ ਕਮਿਊਨਿਟੀ ਨੂੰ, ਕਿਸੇ ਨੂੰ ਵੀ, ਸਾਰਿਆਂ ਨੂੰ ਬਰਾਬਰ ਕਹਿ ਕੇ ਕਿਹਾ ਸੀ ਵੀ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ ਗ੍ਰੰਥ।
ਤੇ ਜਿਹੜੀ ਬਾਣੀ ਉਹਦੇ ਵਿੱਚ ਦਰਜ ਹੈ ਉਹ ਸਾਰੇ ਹੀ ਇੱਕ ਆ, ਇੱਕ ਮਿੱਕ ਹੋਏ ਆ।
ਇਹ ਕੀ ਹੈ?
ਜਦੋਂ ਤੁਸੀਂ ਮਹਾਰਾਜ ਦੀ ਬਾਣੀ ਪੜ੍ਹੋਗੇ, ਤੁਹਾਡੇ ਆਪਣੇ ਆਪ ਹੀ ਮਨ ਦੇ ਵਿਚਾਰ ਜਿਹੜੇ ਆ ਉਹ ਇੱਕ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਖਾਲਸਾ
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।